ਜਾਮੁਨਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈਗਾ ਆ। ਪਿੰਡਾਂ ਦੇ ਵਿੱਚ ਲੋਕ ਜਿਹੜੇ ਹੈਗੇ ਆ ਜਾਮੁਨ ਤੋੜ ਕੇ ਖਾਂਦੇ ਨੇ। ਸ਼ਹਿਰਾਂ ਦੇ ਵਿੱਚ ਵੀ ਜਿੱਥੇ ਦਰਖਤਾਂ ਦੇ ਉੱਤੇ ਜਾਮੁਨ ਲੱਗੇ ਹੁੰਦੇ ਕਿ ਲੋਕੀ ਬੜੇ ਚਾਵਾਂ ਨਾਲ ਖਾਂਦੇ ਆ, ਲੇਕਿਨ ਇਹ ਚਾਵਾਂ ਨਾਲ ਖਾਂਦਾ ਖਾਂਦੇ ਜਾਮੁਨ ਇੱਕ 12 ਸਾਲ ਦੇ ਬੱਚੇ ਨੂੰ ਭਾਰੀ ਪੈ ਗਿਆ। ਉਸ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਡਿੱਗ ਚੁੱਕਾ ਹੈਗਾ ਆ। ਇੱਕ ਬੱਚਾ ਜੋ ਕਿ 12 ਸਾਲ ਦਾ ਸੀ, ਦਰਖਤ ਤੇ ਚੜ੍ਹ ਕੇ ਜਾਮੁਨ ਲਾਹੁੰਦਾ ਪਿਆ ਸੀ, ਲੇਕਿਨ ਵੱਡਾ ਹਾਦਸਾ ਹੋ ਗਿਆ। ਉਹਦੀ ਉੱਥੇ ਡਿੱਗ ਕੇ ਜਿਹੜੀ ਹੈਗੀ ਆ ਗੁੱਝੀ ਸੱਟ ਲੱਗ ਗਈ ਸਿਰ ਉੱਤੇ, ਜਿਸ ਤੋਂ ਬਾਅਦ ਉਹਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਹਨੂੰ ਸੁਣ ਕੇ, ਦੇਖ ਕੇ ਤੇ ਹਰੇਕ ਕਿਸੇ ਦੇ ਰੋਂਗਟੇ ਖੜੇ ਹੋ ਗਏ ਨੇ, ਕਿਉਂਕਿ ਜਾਮਨੂੰ ਖਾਣੇ ਪੈ ਗਏ ਨੇ ਮਹਿੰਗੇ। ਬੱਚੇ ਦੀ ਛੋਟੀ ਜੀ ਅਣਗਹਿਲੀ ਕਰਕੇ ਉਸ ਦੀ ਜਾਨ ਤੇ ਬਣ ਆਈ ਕਿ ਜਾਨ ਵੀ ਚਲੀ ਗਈ। ਹੁਣ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਗਿਆ ਹੈਗਾ ਹੈ, ਲੇਕਿਨ ਪਿੱਛੇ ਜਿਹੜੀ ਇੱਕ ਵੱਡੀ ਕਹਾਣੀ ਛੱਡ ਕੇ ਚਲਾ ਗਿਆ ਹੈਗਾ, ਉਹਨੂੰ ਤਾਂ ਸਾਰੀ ਜ਼ਿੰਦਗੀ ਹੁਣ ਕੋਈ ਭੁਲਾ ਕਿੱਥੇ ਸਕਦਾ ਹੈਗਾ, ਕਿਉਂਕਿ ਪਰਿਵਾਰ ਨੂੰ ਸਾਰੀ ਉਮਰ ਇਸ ਗੱਲ ਦਾ ਪਛਤਾਵਾ ਰਹੇਗਾ ਤੇ ਕੀ ਅਸੀਂ ਬੱਚੇ ਨੂੰ 10-20 ਰੁਪਏ ਦੇ ਜਾਮਨੂੰ ਲੈ ਕੇ ਦੇ ਦਿੰਦੇ ਕਿ ਸ਼ਾਇਦ ਇਸ ਤਰ੍ਹਾਂ ਦਾ ਭਾਣਾ ਨਾ ਵਾਪਰਦਾ। ਤੁਸੀਂ ਵੀ ਦੇਖੋ ਵੀਡੀਓ ਬਾਰੇ ਤੇ ਕਮੈਂਟ ਆਪਣੇ ਜ਼ਰੂਰ ਕਰਿਓ, ਤਾਂ ਆਪਣੇ ਸੁਝਾਅ ਤਾਂ ਦੇ ਹੀ ਦਿਆ ਕਰੋ ਤਾਂ ਕਿ ਸਾਨੂੰ ਵੀ ਪਤਾ ਚੱਲ ਸਕੇ ਤੁਸੀਂ ਇਸ ਬਾਰੇ ਕੀ।
फिर घरे रहेगा, घरे रहेगा, पता नहीं, हम घरे है, वो चले गया।
आपका क्या लगता था?
मेरे नाती लगता है।
कितनी उम्र थी बच्चे की?
12 साल हो जी।
खन्ना में कहाँ पर रहते हैं?
हाँ जी, खन्ना अपना हड्डा रोड के सामने रहते हैं।
हुआ कैसे हादसा, कुछ पता है?
जामुन तोड़ रहा था।
अकेले था और?
अकेले, आप ये नहीं कहेंगे बाबू जी, अकेले थे काम पर। हाँ, हम घरे था, कहता बच्चे गिर गया, बच्चे गिर गया, हम उधर से दौड़ मारे जब तक इधर उठा के ले आया।
ਇਹ ਬੱਚਾ ਸਾਡੇ ਕੋਲੇ 12 ਸਾਲ ਦਾ ਆਇਆ ਐਮਰਜੈਂਸੀ ਦੇ ਵਿੱਚ, fall from height, according to his parents, fall from the tree. Approximately height ਹੋਏਗੀ ਉਸਕੀ 25 ਤੋਂ 30 ਫੁੱਟ ਦੱਸ ਰਹੇ ਆ ਅਕੋਰਡਿੰਗ ਟੂ his parents.
ਤੇ ਮੈਡਮ, ਇੱਥੇ ਆ ਕੇ ਡੈਥ ਹੋਈ ਹੈ ਬੱਚੇ ਦੀ?
ਸਾਡੇ ਕੋਲ ਬੱਚਾ ਨਾਜ਼ੁਕ ਹਾਲਤ ਵਿੱਚ ਹੀ ਆਇਆ ਸੀਗਾ। ਜਦੋਂ ਬੱਚੇ ਨੂੰ ਲੈ ਕੇ ਆਏ ਉਹਦੇ ਮਾਪਿਓ, ਬੱਚਾ ਉਸ ਟਾਈਮ ਗੈਸਪਿੰਗ ਸਟੇਟ ਵਿੱਚ ਸੀਗਾ, ਅਨਕੌਂਸ਼ੀਅਸ ਸੀਗਾ ਬੱਚਾ। ਉਸਕੇ ਜੋ ਪਿਊਪਲ ਥੇ ਬਿਲਕੁਲ ਫਿਕਸ ਥੇ।